ਮਹਿਸੂਸ ਕੀਤਾ ਹੈ ਕਿ ਬਤੌਰ MP ਮੈਂ ਉਹ ਕੁਝ ਨਹੀਂ ਕਰ ਸਕਦਾ ਜੋ ਐਜ਼ MLA ਸਵਾਰ ਸਕਦਾ। ਪਾਰਟੀ ਨੂੰ ਆਪ ਬੇਨਤੀ ਕੀਤੀ ਭਈ ਮੈਨੂੰ ਛੁੱਟੀ ਦਿੱਤੀ ਜਾਵੇ ਤੇ ਮੇਰੀ ਥਾਂ ਕੁਲਬੀਰ ਸਿੰਘ ਜੀਰਾ ਨੂੰ ਜਿਹੜਾ ਵਾ ਉਹਨੂੰ ਇਲੈਕਸ਼ਨ ਜਿਹੜੀ ਆ ਉਹ ਲੜਾਈ ਜਾਵੇ। ਕਿ ਮੈਂ ਜਦ ਤੱਕ 500-700 ਬੰਦੇ ਨੂੰ ਰੋਜ਼ ਮਿਲਦਾ ਰਵਾਂ, ਮੈਨੂੰ ਉਹ ਮਨ ਦੇ ਵਿੱਚ ਇੱਕ ਚੈਨ ਨਹੀਂ ਆਉਂਦਾ। MP ਬਣ ਕੇ ਤੁਹਾਨੂੰ ਜੇ ਕਿਸੇ ਹਲਕੇ 'ਚ ਜਾਣਾ ਹੁੰਦਾ ਸੀ ਤੇ ਤੁਹਾਨੂੰ MLA ਕੋਲ ਪਹਿਲਾਂ ਵੀਜ਼ਾ ਲੈਣਾ ਪੈਂਦਾ ਸੀਗਾ ਵੀ ਮੈਂ ਇਸ ਇਲਾਕੇ 'ਚ ਜਾਵਾਂ।
ਮੇਰੇ ਨਾਲ ਇਸ ਟਾਈਮ MP Jasbir Singh Dimpa ਜੀ ਮੌਜੂਦ ਨੇ, ਜੋ ਸੈਂਟਰ ਦੀ ਇਲੈਕਸ਼ਨ ਤੋਂ ਮੁਕਤ ਹੋ ਕੇ ਹੁਣ ਪੰਜਾਬ ਵਿੱਚ ਆਏ ਨੇ। ਜਿਹੜੇ ਕਾਰਨਾਂ ਕਰਕੇ Jasbir Singh Dimpa ਜੀ ਨੂੰ ਇੱਕ ਨਿਧੜਕ ਲੀਡਰ ਵਜੋਂ ਜਾਣਿਆ ਜਾਂਦਾ ਸੀ, ਅੱਜ ਉਹੀ ਜਿਹੜੇ ਲੀਡਰ ਆ, MP ਜਦੋਂ ਦੇ ਬਣੇ ਸੀ ਸ਼ਾਂਤ ਸੁਭਾਅ ਦੇ ਹੋ ਗਏ ਸੀ, ਪਰ MP Dimpa ਜੀ ਹੁਣ ਆਪਣੇ ਕਹਿ ਲਈਏ ਪੁਰਾਣੇ ਫਾਰਮ ਵਿੱਚ ਵਾਪਸ ਆ ਗਏ ਆ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਸੀਂ ਇੱਕ ਆਪ ਇਲੈਕਸ਼ਨ ਲੜਨਾ ਸਹੀ ਨਹੀਂ ਸਮਝਿਆ, ਕੀ ਕਾਰਨ ਲੱਗਦਾ ਉਹਦੇ ਵਿੱਚ?
ਸਤਿ ਸ਼੍ਰੀ ਅਕਾਲ। ਦੇਖੋ, ਮੈਂ ਸਰਪੰਚ ਵੀ ਰਹਿ ਚੁੱਕਿਆ, MLA ਵੀ ਰਹਿ ਚੁੱਕਿਆ ਤੇ MP ਵੀ ਰਹਿ ਚੁੱਕਿਆ। ਮੈਂ ਸਹੀ ਮਹਿਸੂਸ ਕੀਤਾ ਹੈ ਕਿ ਬਤੌਰ MP ਮੈਂ ਉਹ ਕੁਝ ਨਹੀਂ ਕਰ ਸਕਦਾ ਜੋ ਐਜ਼ MLA ਸਵਾਰ ਸਕਦਾ। ਸੋ ਮੈਂ ਇਸ ਕਰਕੇ ਮੈਂ ਪਾਰਟੀ ਨੂੰ ਆਪ ਬੇਨਤੀ ਕੀਤੀ ਭਈ ਮੈਨੂੰ ਛੁੱਟੀ ਦਿੱਤੀ ਜਾਵੇ ਤੇ ਮੇਰੀ ਥਾਂ ਕੁਲਬੀਰ ਸਿੰਘ ਜੀਰਾ ਨੂੰ ਜਿਹੜਾ ਵਾ ਉਹਨੂੰ ਇਲੈਕਸ਼ਨ ਜਿਹੜੀ ਆ ਉਹ ਲੜਾਈ ਜਾਵੇ। ਤੇ ਮੈਂ ਆਪ ਬੇਨਤੀ ਕਰਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਇਆ ਤੇ ਮੈਂ ਸਮਝਦਾ ਕਿ ਮੈਂ ਸੂਬੇ ਵਾਸਤੇ, ਆਪਣੇ ਇਲਾਕੇ ਵਾਸਤੇ, ਆਪਣੇ ਲੋਕਾਂ ਵਾਸਤੇ ਇੱਥੇ ਜਿਹੜਾ ਵਾ ਮੈਂ ਜ਼ਿਆਦਾ ਲਾਭਦਾਇਕ ਸਿੱਧ ਹੋਊਂਗਾ। ਦੇਖੋ, ਮੇਰਾ ਜਿਹੜਾ ਸੀਗਾ ਕਿ ਮੈਂ ਜਦ ਤੱਕ 500-700 ਬੰਦੇ ਨੂੰ ਰੋਜ਼ ਮਿਲਦਾ ਰਵਾਂ, ਮੈਨੂੰ ਉਹ ਮਨ ਦੇ ਵਿੱਚ ਇੱਕ ਚੈਨ ਨਹੀਂ ਆਉਂਦਾ। ਤੇ MP ਬਣ ਕੇ ਤੁਹਾਨੂੰ ਜੇ ਕਿਸੇ ਹਲਕੇ 'ਚ ਜਾਣਾ ਹੁੰਦਾ ਸੀ ਤੇ ਤੁਹਾਨੂੰ MLA ਕੋਲ ਪਹਿਲਾਂ ਵੀਜ਼ਾ ਲੈਣਾ ਪੈਂਦਾ ਸੀਗਾ ਵੀ ਮੈਂ ਇਸ ਇਲਾਕੇ 'ਚ ਜਾਵਾਂ। ਸੋ ਉਹ ਚੀਜ਼ਾਂ ਜਿਹੜੀਆਂ ਜਕੜੇ ਪਏ ਸੀ।
ਜਕੜੇ ਗਏ ਸੀ MP ਲਾਲਜੀਤ ਭੁੱਲਰ ਜੀ ਦੇ ਇੱਕ ਪਿੱਛੇ ਜਿਹੇ ਰਈਏ ਆਉਂਦੇ, ਉਹ ਤੁਹਾਡੇ ਹੋਮ ਸਿਟੀ ਆ ਰਈਆ, ਉਹ 'ਚ ਆ ਕੇ ਸਟੇਜ ਤੋਂ ਉਹਦੇ ਬਾਹਰ ਵੀ ਪੱਤਰਕਾਰ ਮਿਲਣੀ 'ਚ ਵੀ ਕਹਿੰਦੇ ਆ ਵੀ Jasbir Singh Dimpa ਮੇਰੇ ਤੋਂ ਡਰਦੇ, ਬਿਕਰਮ ਸਿੰਘ ਮਜੀਠੀਆ ਮੇਰੇ ਤੋਂ ਡਰਦੇ, ਚੋਣ ਮੈਦਾਨ 'ਚੋਂ ਭੱਜ ਰਹੇ ਆ।
ਦੇਖੋ, ਜਿਹੜਾ ਬੰਦਾ ਅੱਜ ਵੀ ਚੌਥੇ ਨੰਬਰ ਤੇ ਆ ਰਿਹਾ, ਇੱਕ ਤੁਸੀਂ ਸੁਣਿਆ ਕਿ ਜਦੋਂ ਦਾਰਾ ਸਿੰਘ ਜੀ ਨੂੰ ਕੋਈ ਚੈਲੰਜ ਕਰਦਾ ਸੀਗਾ ਵੀ ਮੇਰੇ ਨਾਲ ਕੁਸ਼ਤੀ ਕਰਨੀ ਆ, ਤੇ ਦਾਰਾ ਸਿੰਘ ਜੀ ਕਹਿੰਦੇ ਹੁੰਦੇ, ਪਹਿਲਾਂ ਮੇਰੇ ਚੇਲੇ ਰੰਧਾਵੇ ਨਾਲ ਕੁਸ਼ਤੀ ਕਰ, ਜੇ ਉਹ ਤੋਂ ਜਿੱਤ ਗਿਆ ਤੇ ਮੇਰੇ ਨਾਲ। ਮੈਂ ਉਸ ਨੂੰ ਕਹਿੰਦਾ, ਲਾਲ ਜੀ, ਪਹਿਲਾਂ ਤੂੰ ਜੀਰੇ ਨਾਲ ਲੜ ਲੈ, ਜੇ ਕਸਰ ਰਹਿ ਗਈ ਤੇ ਫਿਰ ਮੈਂ ਤੇਰੇ ਨਾਲ ਆ ਕੇ ਪੱਟੀ ਵੀ ਤੇਰੇ ਨਾਲ ਇਲੈਕਸ਼ਨ ਲੜ ਲੂੰ। ਇਸ ਵੇਲੇ ਲਾਲਜੀਤ ਭੁੱਲਰ ਜੀ ਦਾ ਮੈਂ ਸਮਝਦਾ ਕਿ ਜਿਨ੍ਹਾਂ ਨੂੰ ਬੋਲਣ ਦਾ ਵੀ ਮੈਂ ਸਮਝਦਾ ਵਾਂ ਇੱਕ ਤਮੀਜ਼ ਨਹੀਂ ਹੈ, ਮੈਂ ਤੇ ਇਹੀ ਅੱਖਰ ਯੂਜ਼ ਕਰੂੰਗਾ। ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਨੂੰ ਇੱਕ ਚੰਗੇ ਗੁਣ, ਇੱਕ ਚੰਗਾ ਸਿਆਸੀ ਨੇਤਾ ਕਿੱਦਾਂ ਬਣਦਾ, ਉਹਦੇ ਸ਼ਬਦ, ਉਹਦੀ ਬੋਲ ਬਾਣੀ 'ਚ ਕੀ ਹੋਣਾ ਚਾਹੀਦਾ, ਪਹਿਲਾਂ ਉਹ ਸਿੱਖਣ, ਫਿਰ ਜਿਹੜਾ ਵਾ ਬਾਕੀ ਗੱਲ ਕਰਨ।
ਤੇ ਐਮਪੀ ਸਾਹਿਬ, ਤੁਸੀਂ ਇੱਕ ਪਿੱਛੇ ਜਿਹੇ ਪੋਸਟ ਪਾਉਂਦੇ ਹੋ, ਜਦੋਂ ਤੁਹਾਡੀ ਮੀਟਿੰਗ ਹੁੰਦੀ ਹੈ, ਇੱਕ ਨਵੇਂ ਸਫ਼ਰ ਦੀ ਸ਼ੁਰੂਆਤ, ਉਹਦੇ ਵਿੱਚ ਲਿਖਿਆ ਜਾਂਦਾ, ਆਪੋ ਆਪਣੇ ਲੋਕਾਂ ਨੇ ਬੜੇ ਅੰਦਾਜ਼ੇ ਲਾਏ ਨਵਾਂ ਸਫ਼ਰ ਕਿਹੜਾ ਹੋ ਸਕਦਾ, ਕਿਹੜਾ ਨਹੀਂ। ਉਹ ਨਵਾਂ ਸਫ਼ਰ ਕਿਹੜਾ ਸੀਗਾ?
ਨਵਾਂ ਸਫ਼ਰ ਇਹੀ, ਪੰਜਾਬ ਦੀ ਰਾਜਨੀਤੀ ਤੇ ਕੇਂਦਰ ਦੀ ਰਾਜਨੀਤੀ ਤੋਂ ਮੁਕਤੀ ਲੈ ਕੇ ਪੰਜਾਬ ਦੀ ਰਾਜਨੀਤੀ ਦਾ ਇਹੀ ਨਵਾਂ ਸਫ਼ਰ।
2027 ਦੇ ਵਿੱਚ ਕਹਿ ਲਈਏ ਤੁਸੀਂ ਕਿਹਾ ਕਿ ਦੁਬਾਰਾ ਸਰਕਾਰ ਬਣੂਗੀ, ਪਹਿਲਾਂ ਦੀ ਤਰ੍ਹਾਂ ਵਰਕਰਾਂ ਦੇ ਕੰਮ ਹੋਣਗੇ। ਅੱਗੇ ਡਿੰਪਾ ਜੀ ਬਾਹਰ ਰਹਿੰਦੇ ਸੀ, ਹੁਣ ਹਫ਼ਤੇ ਦੇ 7 ਦਿਨ ਰਵਾਂਗਾ। ਪੁਰਾਣੀ ਤੜ 'ਚ ਅੱਜ ਨਜ਼ਰ ਆਏ ਜੇ, ਜਿਹੜੀ ਤੜ ਕਰਕੇ Jasbir Singh Dimpa ਜੀ ਨੂੰ ਜਾਣਿਆ ਜਾਂਦਾ ਸੀ, ਉਹ ਪੁਰਾਣੀ ਤੜ ਲੱਗਦਾ ਸੀ ਕਿ ਤੁਹਾਨੂੰ ਪਹਿਲਾਂ ਵਾਲੀ ਸਹੀ, ਹੁਣ ਗਲਤ ਹੋ ਗਈ ਸੀ ਤੜ ਮੇਰੀ?
ਨਹੀਂ ਨਹੀਂ, ਗਲਤੀ ਵਾਲੀ ਕੋਈ ਗੱਲ ਨਹੀਂ। ਜਦੋਂ ਐਮਪੀ ਬਣਦੇ ਉਦੋਂ ਤੁਹਾਡੇ ਜ਼ਿੰਮੇਵਾਰੀਆਂ ਫਰਕ ਹੋ ਜਾਂਦੀਆਂ, ਤੁਹਾਡਾ ਇੱਕ ਸਟੇਟਸ ਫਰਕ ਹੋ ਜਾਂਦਾ। ਜੋ ਤੁਸੀਂ ਮੈਨੂੰ ਅੱਜ ਵੇਖਿਆ, ਜੋ ਮੈਂ ਅਸਲੀ ਹਾਂ, ਉਹ ਅੱਜ ਉਹ ਰੂਪ ਤੁਸੀਂ ਮੇਰਾ ਵੇਖਿਆ ਤੇ ਗਾਂਹ ਵੀ ਇਦਾਂ ਹੀ ਵੇਖੋਗੇ। ਧੰਨਵਾਦ।
ਸੋ ਗਾਂਹ ਵੀ ਇਦਾਂ ਦਾ ਰੂਪ ਵੇਖੋਗੇ ਤੁਸੀਂ। ਸਰਦਾਰ Jasbir Singh Dimpa ਦਾ ਕਿਹੜਾ ਰੂਪ ਤੁਹਾਨੂੰ ਚੰਗਾ ਲੱਗਦਾ ਸੀਗਾ ਪਹਿਲਾਂ? ਜਿਹੜਾ ਸ਼ਾਂਤ ਜਿਹੇ ਸੁਭਾਅ ਵਿੱਚ ਅਜੇ ਹੋ ਗਈ ਉਹ ਰੂਪ ਕਿ ਪਹਿਲਾਂ ਜਿਸ ਕਰਕੇ Jasbir Singh Dimpa ਜੀ ਨੂੰ ਜਾਣਿਆ ਜਾਂਦਾ ਸੀ? ਕਿਉਂਕਿ ਵਰਕਰ ਹਜੇ ਵੀ ਯਾਦ ਕਰਦੇ ਨੇ ਕਿ ਕੰਮ ਜਿਹੜੇ ਆ ਉਹ ਡਿੰਪਾ ਜੀ ਵੇਲੇ ਹੁੰਦੇ ਸੀ, ਜਦੋਂ ਥਾਣੇਦਾਰ ਨੂੰ ਦੂਸਰੀ ਵਾਰ ਫੋਨ ਲਾਉਣ ਦੀ ਨੌਬਤ ਨਹੀਂ ਆਉਂਦੀ ਸੀ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਜ਼ਰੂਰ ਦੇਣਾ।